ਆਹ ਕਿਹਦਾ ਆ ਗਿਆ ਹੁਣ? ਹੈਲੋ, ਹਾਂਜੀ। ਉਹ ਦੂਸਰੇ ਫੋਨ ਤੇ ਨਾ ਲਾਈਂ, ਆਹ ਨੰਬਰ ਤੇ ਲਾ ਲਈ। ਹਾਂ, ਚੱਲ ਮੈਂ ਤੈਨੂੰ ਰੁਕ ਕੇ ਕਰ ਦਾਂਗਾ ਯਾਰ। ਹਾਂ ਹਾਂ, ਚੰਗਾ ਚੰਗਾ ਮਿੱਠੇ, ਰੁਕ ਕੇ ਕਰ ਦਾਂਗਾ 10 ਮਿੰਟਾਂ ਨੂੰ, ਮੈਂ ਬਸ ਥੋੜ੍ਹਾ ਜਿਹਾ ਉਰਾਂ ਪਰਾਂ ਹੋ ਜਾਂ। ਚੰਗਾ। ਲੈ, ਇਹਨੂੰ ਤਾਂ ਐਂ ਹੈਗਾ ਵੀ ਮੈਂ ਹੀ ਬਾਹਲੀ ਹੁਸ਼ਿਆਰ ਆਂ ਵੀ ਫੋਨ ਖੋਹ ਕੇ ਲੈ ਗਈ ਵੀ ਉਹ ਹੋ ਜੂ। ਇਹਨੂੰ ਕੀ ਪਤਾ ਮੈਂ ਫੋਨ ਤਾਂ ਮੇਰੇ ਚਾਰ ਨੇ, ਇੱਕ ਨਹੀਂ ਅੱਧਾ ਨਹੀਂ ਹੈਗਾ, ਕਿੰਨੇ ਕੁ ਖੋਹੂਗੀ ਇਹ। ਇਹਨੂੰ ਕੀ ਦਵਾ ਲਾਂਗਾ ਮੈਂ ਘਰੇ ਬੈਠੀ ਨੂੰ।
ਆਹ ਪਿਆ ਤੌਲੀਆ, ਆਹ ਤਾਂ ਪੋਚੇ ਨੂੰ ਲਾਉਣ ਵਾਲਾ ਹੀ ਹੋਇਆ ਪਿਆ ਹੈਗਾ ਹਨਾ। ਸਾਰੇ ਕੱਪੜੇ ਇੱਧਰ ਹੀ ਧਰ ਦਿੰਦਾ KiPPU ਵੀ, ਆਹ ਤਾਂ ਗਿੱਲੇ ਪਏ ਆ ਹਜੇ।
ਇਹ ਤਾਂ ਗਿੱਲੇ ਆ ਮੈਡਮ ਜੀ, ਮੈਂ ਕਿਹਾ ਬਾਹਰੇ ਇਹਨਾਂ ਦਾ ਰੰਗ ਉੱਡ ਜੂ, ਤਾਂ ਨਹੀਂ ਧੁੱਪੇ ਪਾਏ।
ਚਲੋ, ਆਹ ਤਾਂ ਤੌਲੀਆ ਬਾਹਲਾ ਖਰਾਬ ਹੋਇਆ ਪਿਆ, ਉੱਧਰ ਹੀ ਰੱਖ ਦੇ ਦੂਜੇ ਕੱਪੜਿਆਂ 'ਚ।
ਇਹ ਤਾਂ ਰੱਖ ਦੋ। ਇਹ ਤਾਂ ਸੱਚ ਮੈਂ ਇੱਕ ਕੰਮ ਆਇਆ ਸੀਗਾ।
ਕੀ ਕੰਮ ਸੀ?
ਪੈਸੇ ਜਿਹੇ ਚਾਹੀਦੇ ਆ।
ਪੈਸੇ?
ਹਾਂ।
ਕਾਹਦੇ ਵਾਸਤੇ ਚਾਹੀਦੇ ਹੁਣ ਤੈਨੂੰ?
ਹੁਣ 100 ਕੰਮ ਹੁੰਦੇ ਆ, ਦੱਸਣ ਵਾਲੇ ਨਹੀਂ ਵੀ ਹੁੰਦੇ।
ਚੱਲ 100 ਕੰਮ ਤਾਂ ਹੁੰਦੇ ਹੈਗੇ, ਕੋਈ ਗੱਲ ਨਹੀਂ, ਪੈਸੇ ਤਾਂ ਦੇ ਦੂੰਗੀ। ਤੂੰ ਕੀਤਾ ਨਹੀਂ ਕਰਿਆ ਨਹੀਂ ਹਜੇ ਤੱਕ ਕੁਛ, ਪੈਸਿਆਂ ਨੂੰ ਦੇਖ ਲੈ ਪਹਿਲੇ ਹੀ ਲੱਗ ਗਿਆ। ਮੈਂ ਤੈਨੂੰ ਜਵਾਬ ਦਿੰਨੀ ਆ ਪੈਸਿਆਂ ਨੂੰ?
ਐਡਵਾਂਸ ਸਮਝ ਲਓ ਹੁਣ ਫਿਰ। ਅੱਛਾ, ਤੁਸੀਂ ਉਦੋਂ ਹੀ ਦਿਓਗੇ ਜਦੋਂ ਮੈਂ ਤੁਹਾਡਾ ਕੰਮ ਕਰੂੰ?
ਐਂ ਥੋੜੀ ਕਿਹਾ ਮੈਂ, ਮੈਂ ਤਾਂ ਵੈਸੇ ਹੀ ਕਹਿ ਰਹੀ
ਆਹ ਹੁਣ ਤੁਸੀਂ ਕਿਹਾ ਤਾਂ ਹੈਗਾ, ਹਾਲੇ ਕਹਿੰਦੀ ਕੁਛ ਕੀਤਾ ਕਰਿਆ ਨਹੀਂਗਾ।
ਉਹ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕਰ ਤਾਂ ਦੇ ਕੁਛ, ਬਹੁਤ ਟਾਈਮ ਹੋ ਗਿਆ ਕਹੇ ਨੂੰ।
ਬਸ ਕਰ ਦਾਂਗੇ ਹੁਣ ਮੈਡਮ ਜੀ, ਮਾਲਕਿਨ ਥੋੜਾ ਜਿਹਾ ਟਾਈਮ ਤਾਂ ਹਰੇਕ ਚੀਜ਼ ਨੂੰ ਲੱਗਦਾ ਹੀ ਹੁੰਦਾ।
ਉਹ ਤਾਂ ਗੱਲ ਹੈਗੀ ਆ, ਹੁਣ ਤੈਨੂੰ ਦੇਖ ਸ਼ਰੇਆਮ ਪਤਾ ਤਾਂ ਹੈਗਾ ਹੀ ਆ ਵੀ ਤੇਰਾ ਸਾਹਿਬ ਹੈਗਾ ਗਾ ਬਾਹਰ, ਗਲਤ ਵੀ ਆ, ਉਹ ਤਾਂ ਤੈਨੂੰ ਵੀ ਪਤਾ ਹੀ ਆ।
ਉਹ ਤਾਂ ਹੁਣ ਮੈਨੂੰ ਪਤਾ।
ਫਿਰ ਜੇ ਹੁਣ ਤੂੰ ਗੱਲ ਕਰ ਲੈ ਮੇਰੇ ਨਾਲ, ਹੁਣ ਕਿਉਂ ਡਰਦਾ?
ਹਲੇ ਮੈਡਮ ਜੀ ਕੋਈ ਸਬੂਤ ਨਹੀਂ ਮਿਲਿਆ, ਐਂ ਕਿਵੇਂ ਗੱਲ?
ਪਤਾ ਤਾਂ ਤੈਨੂੰ ਲੱਗ ਹੀ ਗਿਆ, ਸਬੂਤ ਦੀ ਤੈਨੂੰ ਕੀ ਜ਼ਰੂਰਤ ਪੈਂਦੀ ਆ ਹੁਣ? ਉਹ ਬੋਲਣ ਜੋਗਰਾ ਥੋੜੀ ਆ।
ਗੱਲ ਹੀ ਨਹੀਂ ਕਰਨੀ, ਫਿਰ ਸਬੂਤਾਂ ਦਾ ਕੀ ਲੈਣਾ ਦੇਣਾ?
ਕਿਉਂ ਨਹੀਂ ਕਰਨੀ ਗੱਲ?
ਪਤਾ ਤਾਂ ਹੈਗਾ ਮੈਡਮ ਜੀ, ਫਿਰ ਬਾਰ-ਬਾਰ ਕੀ?
ਬਾਰ-ਬਾਰ ਕੀ? ਜਦੋਂ ਤੈਨੂੰ ਮੈਂ ਕਹਿ ਹੀ ਦਿੱਤਾ ਵੀ ਹੁਣ ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਤੈਨੂੰ ਤੇਰੇ ਸਾਹਿਬ ਦਾ ਹੀ ਡਰ ਸੀਗਾ। ਫਿਰ ਜਦੋਂ ਉਹ ਖੁਦ ਹੀ ਗਲਤ ਹੈਗਾ, ਤੈਨੂੰ ਵੀ ਪਤਾ ਹੀ ਆ ਹੁਣ।
ਓਏ ਹਾਲੇ ਆਪਾਂ ਨੂੰ ਉੱਤੋਂ ਉੱਤੋਂ ਪਤਾ ਹੈਗਾ, ਆਪਣੇ ਤੇ ਹੁਣ ਉੱਤੋਂ ਪੈ ਸਕਦਾ ਉਹ ਜੇ ਮਾੜਾ ਜਿਹਾ, ਫੇਰ ਤਾਂ ਸਮਾਂ ਦੀ ਤੁਹਾਨੂੰ ਨੀਵਾਂ ਪਾ ਲੂਗਾ। ਜੇ ਹੁਣ ਮਾੜਾ ਜਿਹਾ ਹੱਥ ਫੜਦੇ ਵੀ ਦੇਖ ਲਿਆ ਆਪਾਂ ਨੂੰ, ਉੱਤੋਂ ਦੀ ਪੈ ਜਾਊਗਾ ਵੀ ਊਂ ਤਾਂ ਅੱਛਾ ਤੂੰ ਮੈਨੂੰ ਕਹਿਨੀ ਆ ਵੀ ਮੇਰੀ ਕਿਸੇ ਕੁੜੀ ਨਾਲ ਗੱਲ ਆ, ਤੇ ਤੂੰ ਹੁਣ ਵੀ ਨਹੀਂ ਹਟਦੀ। ਮਾੜਾ ਜਿਹਾ ਇਹ ਤੋਂ ਕੰਮ ਲਓ।
ਮੇਰਾ ਦਿਮਾਗ ਨਹੀਂ ਕੰਮ ਕਰਦਾ।
ਕਾਹਲੀ ਅੱਗੇ ਟੋਏ ਹੀ ਹੁੰਦੇ ਆ।
ਫਿਰ ਤੂੰ ਕੋਈ ਕਰ ਹੱਲ, ਫਿਰ ਉਹਦਾ ਤਾਂ ਕਰ ਹੱਲ।
ਪਰ ਇੱਕ ਹੁਣ ਥੋੜਾ ਜਿਹਾ ਟਾਈਮ ਤਾਂ ਲੱਗੂਗੀ।
ਥੋੜਾ ਜਿਹਾ ਟਾਈਮ, ਥੋੜਾ ਜਿਹਾ ਟਾਈਮ।
ਥੋੜਾ ਜਿਹਾ, ਜਿੰਨਾ ਇੰਨਾ ਚਿਰ ਸਬਰ ਕਰ ਲਿਆ, ਥੋੜਾ ਜਿਹਾ ਟਾਈਮ ਹੋਰ ਸਬਰ ਕਰ ਲਓ। ਸਬਰ ਦਾ ਫਲ ਮਿੱਠਾ ਤਾਂ ਹੁੰਦਾ ਹੀ ਆ, ਕਹਿੰਦੇ ਤਾਂ ਹੁੰਦੇ ਆ।
ਮਿੱਠਾ ਹੁੰਦਾ ਹੁੰਦਾ ਕਿਤੇ ਫਲ ਗਲ ਨਾ ਨਾ ਜਾਵੇ ਕਿਤੇ, ਹਾਂ ਹੀ ਦੇਖੀ ਜਾਵਾਂ।
ਓਏ ਨਹੀਂ ਗੱਲ ਦੰਦੇ ਮੈਡਮ ਜੀ, ਕਿਉਂ ਟੈਨਸ਼ਨ ਲੈਂਦੇ ਹੋ? ਉਹਦਾ ਗੱਲੋਂ ਛੱਡੋ ਮੈਡਮ, ਵੀ ਜਿਹੜੀ ਗੱਲ ਕਿਹਾ ਸੀ ਪੈਸੇ ਦਾ ਲਿਆ ਦਿਓ ਯਾਰ।
ਪੈਸੇ ਤਾਂ ਕੋਈ ਗੱਲ ਨਹੀਂ, ਮੈਂ ਦੇ ਦਿੰਦੀ ਹਾਂ, ਤੈਨੂੰ ਕਿਹੜਾ ਜਵਾਬ ਦਿੱਤਾ ਪੈਸਿਆਂ ਨੂੰ। ਕਿੰਨੇ ਚਾਹੀਦੇ ਆ?
ਲਿਆ ਦੇ 20,000 ਰੁਪਈਆ ਉਹ ਮਾਲਕਣ।
20,000? ਚੱਲ ਲਿਆ ਦਿੰਦੀ ਹਾਂ, ਕੋਈ ਗੱਲ ਨਹੀਂ, ਲਿਆ ਕੇ ਦਿੰਦੀ ਹਾਂ।
ਮੈਂ ਕਹਿੰਦੀ 20,000 ਉਹ ਤਾਂ ਜਿੰਨੇ ਕਹਾ ਉਹਨੇ ਦੇਣੇ ਪੈਣਗੇ।
ਆ ਲੈ KiPPU, ਆਹੋ ਆ 20 ਤਾਂ ਹੈ ਨਹੀਂ ਸੀ, 5,000 ਹੀ ਆ ਘਰੇ।
ਓਹੋ ਚੱਲ।
ਚੱਲ ਕੋਈ ਨਾ, ਸਾਰ ਲਾ ਤੂੰ, ਫਿਰ ਕਰ ਦੂੰਗੀ। ਚੰਗਾ, ਮੈਂ ਕਿਹੜਾ ਤੈਨੂੰ ਜਵਾਬ ਦਿੰਨੀ ਹੈਗੀ।
ਐਂ ਦਾ ਪਤਾ ਤੁਹਾਡਾ।
ਚੱਲ ਤੂੰ ਉਹ ਕਰ ਦੇ ਕੰਮ ਨਾਲੇ ਮੇਰਾ ਤਾਂ ਸਾਰਾ ਵਾਲਾ, ਠੀਕ ਹੈ?
ਨਾ ਕੋਈ ਨਾ।
ਮੈਨੂੰ ਦੁਬਾਰਾ ਕਹਿਣ ਦਾ ਮੌਕਾ ਨਾ ਦੇਈਂ ਹੁਣ।
ਨਹੀਂ ਦਿੰਦਾ। ਹੁਣ ਥੋੜਾ ਜਿਹਾ ਰੰਗੇ ਹੱਥੀਂ ਫੜਨਾ, ਟਾਈਮ ਤਾਂ ਲੱਗੂਗੀ ਮਾਲਕਣ। ਇਹ ਐਂ ਥੋੜੀ ਆ ਵੀ ਜਾ ਕੇ ਬਸ ਫੜ ਲਿਆ।
ਚੱਲ ਤੂੰ
ਦਿਮਾਗ 100 ਦਿਮਾਗ ਲਾਉਣੇ ਪੈਂਦੇ ਆ। ਐਂ ਹੁਣ ਸਿੱਧਾ ਮੈਂ ਮੋਬਾਈਲ ਰੱਖਣ ਵੀ ਨਹੀਂ ਸਕਦਾ।
ਚੱਲ ਜਿਵੇਂ ਮਰਜ਼ੀ ਕਰੀਂ, ਤੇਰਾ ਦਿਮਾਗ ਬਥੇਰਾ ਤੇਜ਼ ਹੈਗਾ, ਆਪੇ ਕਰ ਲਏਗਾ, ਮੈਨੂੰ ਪਤਾ।
ਪਤਾ ਕੱਲਾ ਤੇਜ਼ ਦਾ ਨਹੀਂ ਹੁੰਦਾਗਾ, ਟਾਈਮ ਤੇ ਥਾਂ ਵੀ ਸੋਚਣੀ ਪੈਂਦੀ ਆ।
ਚੰਗਾ ਚੱਲ ਸੋਚ ਲਈ, ਕਰ ਤਾਂ ਦੇਂਗਾ, ਮੈਨੂੰ ਐਂ ਤਾਂ ਪਤਾ ਹੀ ਹੈਗਾ, ਉੱਤੋਂ ਉੱਤੋਂ ਹੀ ਕਰ ਦਾਂਗਾ। ਸਿਰਫ ਇਹਨੂੰ ਪੈਸਾ ਲੱਗ ਮਿੱਤ ਬਣਾ ਰੱਖਿਆ ਹੁਣ ਇਹਨੇ। ਪੈਸੇ ਤਾਂ ਬਾਰ ਦੂੰ ਉੱਤੋਂ ਦੀ ਮੈਂ, ਕੋਈ ਚੱਕਰ ਨਹੀਂ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸ ਦਾਂਗਾ ਨਾ। ਤੂੰ ਇੰਨਾ ਭਰਾ ਤਾਂ ਕੋਈ ਗੱਲ ਨਹੀਂ ਨਾ ਬਣੀ ਹੈਗੀ ਯਾਰ, ਫਿਰ ਕੀ ਹੁੰਦਾ ਗਾ? ਜਦੋਂ ਮੈਂ ਤੈਨੂੰ ਜ਼ੁਬਾਨ ਦਿੱਤੀ ਹੈ ਨਾ, ਮੈਂ ਆਪਦੇ ਵਾਅਦੇ ਦਾ ਪੱਕਾ ਗਾ, ਠੀਕ ਹੈ? ਆਪਾਂ ਨੂੰ ਦੋਵਾਂ ਨੂੰ ਕੋਈ ਨਹੀਂ ਰੋਕ ਸਕਦਾ ਹੈਗਾ। ਹਾਂ, ਮੈਂ ਤੈਨੂੰ ਕਹੀ ਜਾਂਦਾ ਨਾ, ਕੋਈ ਨਹੀਂ ਰੋਕ ਸਕਦਾ ਹੈਗਾ ਆਪਾਂ ਨੂੰ, ਠੀਕ ਹੈ? ਜੇ ਤੂੰ ਰਾਜੀ ਆ ਤਾਂ ਮੈਂ ਵੀ ਰਾਜੀ ਹਾਂ, ਠੀਕ ਹੈ? ਤੂੰ ਬਾਕੀ ਸਿਰੇ ਮੇਰੇ ਘਰ ਵਾਲੀ ਨੂੰ ਯਾਰ ਮੈਂ ਕੀ ਲਈ ਬੈਠਾਂਗਾ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਹੈਗਾ। ਕੋਈ ਨਾ ਕੋਈ ਨਾ ਯਾਰ, ਮੈਂ ਨਾ ਮੈਨੂੰ ਥੋੜ੍ਹਾ ਜਿਹਾ ਵਕਤ ਹੋਰ ਦੇ, ਮੈਂ ਤੇਰਾ ਸਾਰਾ ਆਪ ਹੀ ਸਾਰਾ ਮਸਲਾ ਸਾਰਾ ਸਹੀ ਕਰ ਦੂੰਗਾ, ਠੀਕ ਹੈ? ਮੇਰੇ 'ਤੇ ਯਕੀਨ ਆ ਨਾ ਤੈਨੂੰ? ਹਾਂ ਚੰਗਾ, ਕੋਈ ਨਾ, ਚੱਲ ਮੈਂ ਫੋਨ ਕੱਟ ਦਾਂਗਾ। ਓਏ ਉਹ ਨਾ ਦੇਖ ਲੈ ਯਾਰ। ਠੀਕ ਹੈ, ਪਾ ਕੇ ਆਇਆ ਸੀਗਾ ਉਹਨੂੰ ਮੈਂ। ਚੰਗਾ।
ਚੱਲ।
ਚੱਕ, ਹੁਣ ਸਬੂਤ ਮਿਲ ਗਿਆ, ਹੁਣ ਦਿਖਾ ਕੇ ਆਉਂਦੇ ਆ ਮੈਡਮ ਨੂੰ। ਬਸ ਮਾਲਕਿਨ,
ਹੂੰ।
ਪਾਰਟੀ ਕਰੋ ਪਾਰਟੀ।
ਪਾਰਟੀ?
ਹਾਂ।
ਪਾਰਟੀ ਕਾਦੀ?
ਸੋਡਾ ਕਰਤਾ ਕੰਮ ਮੈਂ, ਜਿਹੜਾ ਕਹਿੰਦੇ ਸੀ ਪ੍ਰੂਫ ਲਿਆ, ਪ੍ਰੂਫ ਲਿਆ ਤਾਂ ਪ੍ਰੂਫ।
ਹੂੰ। ਲਿਆ ਦੇ ਪ੍ਰੂਫ।
ਪਾਰਟੀ ਕਰਨੀ ਪਊਗੀ।
ਪਾਰਟੀ ਫੇਰ ਹੀ ਕਰੂੰਗੀ, ਪਹਿਲਾਂ ਪ੍ਰੂਫ ਤਾਂ ਦੱਸ ਮੈਨੂੰ, ਦਿਖਾ ਫੇਰ ਹੀ ਆ। ਇੱਕ ਹੱਥ ਪ੍ਰੂਫ ਦੇ, ਦੂਜੇ ਹੱਥ ਪਾਰਟੀ ਤਿਆਰ ਹੈ।
ਆ ਗੱਲਾਂ ਕਰੀ ਜਾਂਦਾ ਲੁਕ ਲੁਕ ਕੇ, ਉਹ ਵੀ ਖੂੰਜਿਆਂ 'ਚ।
ਇਹ ਤਾਂ
ਖੂੰਜਿਆਂ 'ਚ ਲੁਕ ਕੇ ਆਫਿਸ ਦੀਆਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਇਹ ਕੁੜੀ ਨਾਲ ਕਰਦਾ ਸੀ ਪੱਕਾ।
ਇਹ ਕੋਈ ਪ੍ਰੂਫ ਨਹੀਂ ਹੈਗਾ ਇਹ ਤਾਂ।
ਹਾਂ ਲੈ।
ਇਹਦੇ 'ਚ ਕੁਝ ਸਮਝ ਨਹੀਂ ਆਉਂਦਾ ਵੀ ਕਿਹਦੇ ਨਾਲ ਗੱਲ ਕਰ ਰਿਹਾ। ਇਹ ਤਾਂ ਕੋਈ ਕੰਮ ਦੀ ਗੱਲ ਵੀ ਕਰ ਸਕਦਾ ਹੁੰਦਾ ਵਾ।
ਉਹ ਮੈਡਮ ਜੀ, ਸਾਫ਼ ਦਿਖ ਰਿਹਾ।
ਕੱਲਾ ਐਂ ਦਿਸ ਰਿਹਾ ਵੀ ਕਾਲ ਲੱਗੀ ਹੋਈ ਆ ਕੰਨ ਨੂੰ, ਹੋਰ ਇਹਦੇ 'ਚ ਕੁਝ ਨਹੀਂ ਦਿਸ ਰਿਹਾਗਾ। ਕੋਈ ਆਵਾਜ਼ ਆ ਰਹੀ ਹੈ ਕਿਸੇ ਦੀ? ਪਤਾ ਲੱਗ ਰਿਹਾ ਵੀ ਕਿਹਦੇ ਨਾਲ ਗੱਲ ਕਰ ਰਿਹਾ?
ਪਤਾ ਤਾਂ ਲੱਗ ਰਿਹਾ ਮੈਡਮ ਜੀ, ਜਮਾ ਖੂੰਜੇ 'ਚ ਖੜਿਆ ਜਿਹਦੇ 'ਚ ਆਪਾਂ ਜਾਂਦੇ ਨੀ ਗੇ, ਮਤਲਬ ਕਦੀ ਕਦੀ ਜਾਂਦੇ ਆ।
ਆ ਦੂਸਰਾ ਰੂਮ 'ਚ ਖੜਾ। ਹਾਂ, ਫਿਰ ਉਹਦੇ ਵਿੱਚ ਹੁਣ ਇਹਦੇ 'ਚ ਮੈਂ ਕੀ ਪ੍ਰੂਫ ਸਮਝਾਂ ਵੀ ਇਹ ਕਿਸੇ ਕੁੜੀ ਨਾਲ ਹੀ ਗੱਲ ਕਰ ਰਿਹਾ ਹੈਗਾ?
ਹਾਂ,
ਲੱਗਦਾ ਤੈਨੂੰ? ਤੂੰ ਆਪਦੇ ਦਿਮਾਗ ਨਾਲ ਸੋਚ, ਨਹੀਂ ਲੱਗਦਾ ਨਾ?
ਲੱਗਦਾ ਮੈਨੂੰ। ਹੁਣ ਫਿਰ ਤੁਹਾਨੂੰ
ਇਹ ਕੋਈ ਪ੍ਰੂਫ ਨਹੀਂ, ਕੋਈ ਵਧੀਆ ਚੱਜ ਦਾ ਪ੍ਰੂਫ ਦੇ ਇਸ ਤਰ੍ਹਾਂ ਦਾ ਜਿਹੜਾ ਹਾਂ ਮੈਂ ਦੇਖ ਕੇ ਯਕੀਨ ਕਰਾਂ, ਮੇਰੇ ਕੰਨਾਂ ਨੂੰ ਵੀ ਸੁਣਾਈ ਦੇਵੇ ਤੇ ਅੱਖਾਂ ਨੂੰ ਵੀ ਦਿਖਾਈ ਦੇਵੇ। ਐਦਾਂ ਦਾ ਸਬੂਤ ਚਾਹੀਦਾ ਮੈਨੂੰ।
ਮਤਲਬ ਜਮਾ ਤੁਸੀਂ ਜਿਹਦੇ ਆਵਾਜ਼ ਤੁਸੀਂ ਖੁਦ ਸੁਣਨੀ ਹੋਵੇ ਕੁੜੀ ਦੀ।
ਹਾਂ, ਫੇਰ ਮੈਨੂੰ ਯਕੀਨ ਆਊ ਵੀ ਹਾਂ ਇਹ ਕਿਸੇ ਕੁੜੀ ਨਾਲ ਗੱਲ ਕਰ ਰਿਹਾਗਾ, ਜਾਂ ਇਹਦੇ ਨਾਲ ਖੜੀ ਹੋਵੇ ਵੀਡੀਓ 'ਚ, ਫਿਰ ਮੈਨੂੰ ਪਤਾ ਲੱਗੂ। ਇਹਦਾ ਕੱਲਾ ਖੜਾਗਾ, ਕਾਲ ਲੱਗੀ ਆ ਕੰਨ ਨੂੰ। ਤੂੰ ਆਪਦੇ ਦਿਮਾਗ ਨਾਲ ਸੋਚ ਕੇ ਦੇਖ, ਤੈਨੂੰ ਲੱਗ ਰਿਹਾਗਾ ਇਹ?
ਚੱਲ ਨਾ, ਮੈਨੂੰ ਤਾਂ ਲੱਗ ਰਿਹਾ ਸੋਨੂੰ। ਚੱਲ ਤੁਸੀਂ ਜਮਾ ਪੱਕਾ ਠੋਕ ਸਬੂਤ ਭਾਲਦੇ ਹੋ, ਮਿਲ ਜੂ ਜਲਦੀ, ਜਲਦੀ ਮਿਲ ਜੂਗਾ।
ਜਮਾ ਠੋਸ ਸਬੂਤ ਚਾਹੀਦਾ। ਲਿਆ, ਜਲਦੀ ਲਿਆ, ਬਸ ਮੈਨੂੰ ਜਲਦੀ ਚਾਹੀਦਾ ਵਾ।
ਬਸ ਜਲਦੀ ਲਿਆਉਂ। ਇਹ ਤਾਂ ਤੁਸੀਂ ਮੰਨਦੇ ਨਹੀਂ। ਮੈਂ ਤਾਂ ਇੰਨੀ ਮਿਹਨਤ ਨਾਲ ਕਰਕੇ ਲਿਆ ਤਾ ਸਬੂਤ ਇਕੱਠਾ ਮੈਡਮ ਜੀ।
ਇਹ ਨਹੀਂ ਨਹੀਂ, ਇਹ ਤੇ ਤੱਕ ਮੈਨੂੰ ਭਰੋਸਾ ਨਹੀਂ ਹੈਗਾ। ਇਹ ਤਾਂ ਮੈਂ ਆਪ ਹੀ ਕਿੱਦੇ ਤੇ ਕਰ ਲੈਂਦੀ, ਜਦੋਂ ਕੋਲੋਂ ਉੱਠ ਕੇ ਫੋਨ ਲੈ ਕੇ ਬਾਹਰ ਜਾਂਦਾ, ਮੈਂ ਉਦੋਂ ਵੀ ਵੀਡੀਓ ਬਣਾ ਸਕਦੀ ਸੀਗੀ ਇਹਦੀ।
ਚੱਲ ਕੋਈ ਨਾ, ਹੁਣ ਮੈਂ ਪੱਕਾ ਹੀ ਜਮਾ ਜਮਾ ਕੁੜੀ ਦੀ ਜਮਾ ਵੋਇਸ ਹੀ ਕਰੂੰਗਾ।
ਆਹ ਫੋਨ ਕਿਹਦਾ ਆਈ ਜਾਂਦਾ? ਇਹ ਤਾਂ ਜੱਸ ਦਾ ਫੋਨ ਪਿਆ ਇੱਥੇ।
ਕਿਹਦਾ ਨੰਬਰ ਹੈਗਾ ਇਹ? ਆ ਨਾਲ ਕਾਲ ਨੰਬਰ ਜਾਂ ਕਿਹਦਾ ਆਈ ਜਾਂਦਾ ਵਾ? ਚੱਕ ਲਾਂ। ਹੈਲੋ।
ਹਾਂਜੀ, ਕੌਣ?
ਤੁਸੀਂ ਕੌਣ ਜੀ?
ਮੈਂ ਜੱਸ ਦੀ ਹੋਣ ਵਾਲੀ ਵਾਈਫ।
ਹੋਣ ਵਾਲੀ ਵਾਈਫ?
ਹਾਂਜੀ, ਤੁਸੀਂ ਕੌਣ?
ਮੈਂ ਜੱਸ ਦੀ ਵਾਈਫ ਹਾਂ।
ਬਟ ਜੱਸ ਦੀ ਮੈਰਿਜ ਤਾਂ ਮੇਰੇ ਨਾਲ ਹੋਣੀ ਹੈ।
ਜੱਸ ਦੀ ਮੈਰਿਜ ਹੋਏ ਨੂੰ 3 ਸਾਲ ਹੋ ਗਏ। ਤੁਸੀਂ ਕਦੋਂ ਤੋਂ ਉਹਦੇ ਨਾਲ ਰਿਲੇਸ਼ਨਸ਼ਿਪ 'ਚ ਹੋ?
ਮੈਨੂੰ ਵੀ ਸਾਲ ਦੇ ਕਰੀਬ ਹੋ ਗਿਆ।
ਅੱਛਾ, ਤੇ ਤੁਸੀਂ ਕਿੱਥੋਂ ਬੋਲ ਰਹੇ ਹੋ?
ਤੁਸੀਂ ਮੇਰੇ ਤੋਂ ਕੀ ਲੈਣਾ?
ਨਹੀਂ, ਫੇਰ ਵੀ ਦੱਸੋ ਤਾਂ ਸਹੀ ਇੱਕ ਵਾਰੀ ਵੀ ਤੁਹਾਡਾ ਕਿਹੜਾ ਸ਼ਹਿਰ ਆ ਕਿ ਪਿੰਡ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਕੁਛ ਨਹੀਂ ਦੱਸਣਾ ਹੈਗਾ, ਮੈਂ ਜੱਸ ਨਾਲ ਗੱਲ ਕਰਨੀ ਹੈ, ਤੁਸੀਂ ਕਰਵਾ ਦਿਓ।
ਨਹੀਂ, ਤੁਸੀਂ ਮੇਰੇ ਨਾਲ ਹੀ ਗੱਲ ਕਰ ਲਓ। ਜੱਸ ਮੇਰੇ ਹਸਬੈਂਡ ਆ, ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਉਹਨਾਂ ਨੂੰ ਵੀ ਤੁਹਾਡਾ ਫੋਨ ਆਇਆ ਸੀ।
ਐਵੇਂ ਕਿਵੇਂ? ਮੈਂ ਤਾਂ ਗੱਲ ਹੀ ਜੱਸ ਨਾਲ ਕਰਨੀ ਹੈ।
ਫਿਰ ਇਹ ਤੋਂ ਬਾਅਦ ਤਾਂ ਜੱਸ ਨਾਲ ਤੁਹਾਡੀ ਗੱਲ ਹੋ ਨਹੀਂ ਸਕਦੀ, ਠੀਕ ਹੈ ਨਾ?
ਐਵੇਂ ਕਿਵੇਂ ਹੋਵੇ? ਤੁਸੀਂ ਕੌਣ ਹੁੰਦੇ ਰੋਕਣ ਵਾਲੇ?
ਮੈਂ ਉਹਦੀ ਵਾਈਫ ਹਾਂ, ਹੋਰ ਕੌਣ ਹੈ?
ਤੇ ਮੈਂ ਵੀ ਉਹਦੀ ਹੋਣ ਵਾਲੀ ਵਾਈਫ ਹੀ ਹਾਂ।
ਤੂੰ ਹੋਣ ਵਾਲੀ ਹੈ, ਪਰ ਮੈਂ ਹੈਗੀ ਹਾਂ।
ਪਰ ਅਸੀਂ ਦੋਨੇ ਇੱਕ ਦੂਜੇ ਨੂੰ ਪਸੰਦ ਕਰਦੇ ਨੇ। ਜੱਸ ਤੁਹਾਨੂੰ ਜਮਾਂ ਪਸੰਦ ਨਹੀਂ ਕਰਦਾ ਹੈਗਾ, ਠੀਕ ਹੈ? ਉਹ ਮੇਰੇ ਨਾਲ ਲਾਈਫ 'ਚ ਖੁਸ਼ ਰਹਿਣਾ ਚਾਹੁੰਦਾ, ਤੁਹਾਡੇ ਨਾਲ ਉਹਨੂੰ ਕੋਈ ਖੁਸ਼ੀ ਨਹੀਂ ਮਿਲਦੀ ਹੈ।
ਅੱਛਾ ਜੀ, ਤੁਹਾਨੂੰ ਇਹ ਜੱਸ ਨੇ ਕਿਹਾ ਵਾ ਹੈ?
ਹਾਂਜੀ, ਮੈਨੂੰ ਜੱਸ ਨੇ ਕਿਹਾ ਹੈਗਾ।
ਤੁਹਾਨੂੰ ਪੂਰਾ ਯਕੀਨ ਹੈਗਾ?
ਹਾਂਜੀ।
ਅੱਛਾ, ਚਲੋ। ਕੀ?
ਪੈਸੇ।
ਪੈਸੇ ਕਾਹਦੇ?
ਤੁਹਾਡਾ ਕੰਮ ਕਰਤਾ ਦਿੱਤਾ।
ਤੂੰ ਕਿਹੜਾ ਕੰਮ ਕਰਿਆ ਮੇਰਾ?
ਉਹ ਕਾਲ ਸੁਣੀ ਨਹੀਂ ਤੁਸੀਂ?
ਅੱਛਾ, ਕਾਲ, ਹਾਂ, ਉਹ ਤਾਂ ਮੈਂ ਸੁਣੀ ਐ।
ਹਾਂ, ਫਿਰ ਤੁਹਾਨੂੰ ਸਬੂਤ ਚਾਹੀਦਾ ਸੀਗਾ, ਸਬੂਤ ਦੇਤਾ ਤੁਹਾਨੂੰ, ਲਿਆਓ ਪੈਸੇ ਕੱਢੋ ਮੇਰੇ।
ਤੇਰੇ ਕਾਹਦੇ ਪੈਸੇ? ਸਬੂਤ ਚਾਹੀਦਾ ਸੀ? ਸਬੂਤ ਮੈਂ ਆਪਦੇ ਆਪ ਫੋਨ ਚੱਕਿਆ ਤੇ ਮੈਂ ਫੋਨ ਆਪ ਅਟੈਂਡ ਕਰਿਆਗਾ। ਤੈਨੂੰ ਕਾਹਦੇ ਪੈਸੇ ਫਿਰ, ਐਂ ਤਾਂ ਦੱਸ ਮੈਨੂੰ।
ਅੱਛਾ, ਸਾਰੀ ਮਿਹਨਤ ਕੀਤੀ ਮੈਂ ਤੇ ਬਾਅਦ ਚੋਂ ਕਹਿਤਾ ਤੂੰ ਕੀ ਕੀਤਾ?
ਉਹ ਤਾਂ ਫੋਨ ਜੱਸ ਦਾ ਇੱਥੇ ਪਿਆ ਸੀ, ਫੋਨ ਆ ਗਿਆ, ਮੈਂ ਸੁਣ ਲਿਆ ਆਪਦੇ ਕੰਨਾਂ ਨਾਲ ਆਪ ਵੀ ਹਾਂ, ਕੁੜੀ ਦੇ ਫੋਨ ਆ, ਮੈਂ ਗੱਲ ਵੀ ਕੀਤੀ ਆ ਉਹਦੇ ਨਾਲ। ਇਹਦੇ 'ਚ ਤੂੰ ਤਾਂ ਕੁਛ ਨਹੀਂ ਕਰਿਆ।
ਰੁਕ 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 ਰੁਕ, ਮੈਂ ਦੱਸਦਾ ਕੀ ਕਰਿਆ ਮੈਂ। ਅੱਗੇ ਫੋਨ ਪਿਆ ਹੁੰਦਾ ਸੀਗਾ ਸਾਹਿਬ ਦਾ ਘਰੇ? ਕਦੇ ਦੇਖਿਆ ਸੀਗਾ?
ਨਹੀਂ।
ਕਦੇ ਜੇਬ ਚੋਂ ਕੱਢ ਕੇ ਮਾੜਾ ਜਿਹਾ ਬੈਡਾਂ ਤੇ ਰੱਖਿਆ ਸੀਗਾ ਬਾਹਰ?
ਨਹੀਂ।
ਤੇ ਫਿਰ ਉੱਦੇ ਕਿਵੇਂ ਪਿਆ ਸੀ ਆਰਾਮ ਨਾਲ ਮੋਬਾਈਲ ਉੱਥੇ?
ਉਹ ਧਰ ਗਿਆ ਹੋਗਾ, ਭੁੱਲ ਗਿਆ ਜਾਂ ਅਚਾਨਕ ਧਰ ਗਿਆ, ਬਾਹਰ ਚਲਾ ਗਿਆ।
ਤੇ ਪਹਿਲਾਂ ਪਹਿਲਾਂ ਅਚਾਨਕ ਕਿਉਂ ਨਹੀਂ? ਇਹ ਸਾਰਾ ਪਲਾਨ ਮੇਰਾ ਸੀਗਾ।
ਮਤਲਬ?
ਮਤਲਬ ਤੁਹਾਨੂੰ ਸਬੂਤ ਚਾਹੀਦਾ ਸੀਗਾ।
ਹਾਂ, ਮੈਨੂੰ ਤਾਂ।
ਬਸ ਤੁਹਾਨੂੰ ਸਬੂਤ ਮਿਲ ਗਿਆ।
ਫਿਰ ਤੂੰ ਇਹਦੇ 'ਚ ਕੀ ਕਰਿਆ?
ਉਹ ਮੈਂ ਹੀ ਕਿਹਾ ਸੀਗਾ ਸਾਹਿਬ ਨੂੰ, ਉਹ ਮੈਂ ਆਪਦਾ ਸਾਰਾ ਕੁਝ ਕਰਤਾ ਸੀਗਾ, ਤੁਹਾਨੂੰ ਪ੍ਰੂਫ ਚਾਹੀਦਾ ਸੀਗਾ, ਰੰਗੇ ਹੱਥੀਂ ਫੜਨਾ ਸੀ, ਤੁਸੀਂ ਫੜ ਲਿਆ। ਇੰਨਾ ਟਾਈਮ ਵੀ ਨਾ ਵੀ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਬਹਿ ਕੇ ਦੱਸਾਂ। ਤੁਹਾਨੂੰ ਸਬੂਤ ਤਿੱਕਰ ਮਤਲਬ ਸੀ, ਮੈਨੂੰ ਪੈਸਿਆਂ ਤਿੱਕਰ। ਕੋਈ ਨਾ, ਮੈਂ ਜਾਣਦਾ ਤੁਹਾਡੇ ਦਿਲ ਤੇ ਹੁਣ ਕੀ ਬੀਤ ਰਹੀ ਆ, ਪਰ ਫਿਰ ਡੀਲ ਤਾਂ ਡੀਲ ਹੀ ਹੁੰਦੀ ਆ।
ਹਾਂ ਚੱਲ ਠੀਕ ਆ KiPPU, ਡੀਲ ਤਾਂ ਡੀਲ ਹੀ ਹੁੰਦੀ ਆ, ਪਰ ਹੁਣ ਇੰਨੇ ਪੈਸੇ ਮੇਰੇ ਕੋਲੇ।
ਮੈਂ ਤੁਹਾਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਉਹ ਖੂੰਜੇ 'ਚ ਖੜ ਕੇ ਗੱਲਾਂ ਕਰਦਾਗਾ। ਨਹੀਂ, ਇਹ ਤਾਂ ਕੀ ਪਤਾ ਉਹ ਤੁਸੀਂ ਮੇਰਾ ਸੱਚ ਨਹੀਂ ਮੰਨਿਆ, ਤੁਸੀਂ ਮੇਰਾ ਵਿਸ਼ਵਾਸ ਨਹੀਂ ਕੀਤਾ।
ਫਿਰ ਉਹ KiPPU ਤੈਨੂੰ ਵੀ ਪਤਾ ਲੱਗਦਾ ਵੀ ਨਹੀਂ ਸੀ ਨਾ।
ਚਲੋ ਠੀਕ ਆ, ਉਹਦਾ ਸਮਝਦਾ ਮੈਂ ਤੁਹਾਡੀ ਗੱਲ। ਹੁਣ ਤਾਂ ਤੁਸੀਂ ਆਪਦੇ ਕੰਨਾਂ ਨਾਲ ਸੁਣਿਆ, ਦਿਮਾਗ 'ਚ ਸਾਰੀਆਂ ਗੱਲਾਂ ਪਈਆਂ ਨੇ ਤੁਹਾਡੇ। ਉਹਦਾ ਕੁੜੀ ਦੀ ਆਵਾਜ਼ ਸੀ, ਰੋਬੋਟ ਤਾਂ ਨਹੀਂ ਸੀ ਜਾਂ ਕੋਈ ਮੁੰਡਾ ਤਾਂ ਨਹੀਂ ਸੀ।
ਨਹੀਂ, ਉਹ ਤਾਂ ਜਮਾ ਸਹੀ ਸੀ, ਅਸਲੀ ਤੇ ਸੀ ਜਮਾ।
ਪਤਾ ਲੱਗ ਗਈ ਸਾਹਿਬ ਦੀ ਅਸਲੀਅਤ।
ਹਾਂ,
ਹੂੰ।
ਉਹ ਤਾਂ ਮੈਨੂੰ ਲੱਗ ਹੀ ਗਈ ਪਤਾ।
ਤੇ ਬਸ ਫਿਰ ਆਪਣੀ ਡੀਲ ਡਨ, ਆਪਣਾ ਪੈਸੇ ਕੱਢੋ।
ਫਿਰ KiPPU ਕੁਛ ਦਿਨ ਤਾਂ ਖੜ ਜਾ, ਹੁਣ ਇੰਨੇ ਤਾਂ ਮੇਰੇ ਕੋਲ ਰੁਪਈਏ ਵੀ ਨਹੀਂ ਹੈਗੇ, ਤੂੰ ਪੈਸੇ ਵੀ ਬਹੁਤ ਮੰਗੀ ਬੈਠਾ ਹਜੇ, ਇੰਨੇ ਪੈਸੇ ਤਾਂ ਘਰੇ ਕੈਸ਼ ਵੀ ਨਹੀਂ ਹੈਗਾ।
ਕਿੰਨੇ ਦਿਨ ਖੜਨਾ?
5-4 ਦਿਨ ਬਸ।
ਥੋੜੇ ਜਿਹੇ ਹੋਰ ਘਟਾ ਲਓ।
ਇੰਨੇ ਤਾਂ ਕਿਵੇਂ ਘੱਟ ਹੋਣਗੇ, ਕਿਉਂ ਪਹਿਲਾਂ ਹੀ ਤੈਨੂੰ ਪਤਾ ਗਾ, ਮੈਨੂੰ ਤਾਂ ਹੁਣ ਸਦਮਾ ਵੀ ਬਹੁਤ ਲੱਗਿਆ ਪਿਆ।
ਚੱਲ ਯਾਰ, ਤੁਹਾਡੇ ਲਈ 5 ਦਿਨ। ਚੱਲ 2 ਦਿਨ ਸਦਮੇ ਚੋਂ ਦਿੱਤੇ ਬਾਹਰ ਨਿਕਲੇ ਹੋ, 3 ਦਿਨ ਪੈਸੇ ਅਰੇਂਜ ਕਰ।
ਕਿਉਂਕਿ ਪਹਿਲਾਂ ਮੈਂ ਤੇਰੇ ਸਾਹਿਬ ਨਾਲ ਦੇਖ, ਹੁਣ ਮੇਰਾ ਐਂ ਮਨ ਹੋਇਆ ਪਿਆ ਵੀ ਮੈਨੂੰ ਛੱਡ ਕੇ ਚਲੀ ਜਾਵਾਂ। ਹੈਂ।
ਐਂ ਹੁੰਦਾ ਜਦੋਂ ਆਪਾਂ ਅੱਖਾਂ ਬੰਦ ਕਰਕੇ ਕਿਸੇ ਤੇ ਰੱਬ ਜਿੰਨਾ ਭਰੋਸਾ ਕਰ ਲੈਂਦੇ ਆ, ਜਦੋਂ ਉਹ ਟੁੱਟਦਾ ਤਾਂ ਸਿਰਫ ਜ਼ਹਿਰ ਹੀ ਪੈਦਾ ਹੁੰਦੀ ਹੈ ਮਨ 'ਚ।
ਹੁਣ ਮੈਨੂੰ ਸਮਝ ਨਹੀਂ ਆ ਰਹੀ ਮੈਂ ਕਰਾਂ ਤਾਂ ਮੈਂ ਕੀ ਕਰਾਂ, ਵੀ ਜੇ ਇਹਨੂੰ ਮੈਂ ਫੜ ਕੇ ਗਲ ਮੈਂ ਤੋਂ ਪੁੱਛਾਂ ਇਹਨੂੰ ਜਾਂ ਮੈਂ ਇਹਨੂੰ ਛੱਡ ਕੇ ਜਾਵਾਂ, ਮੇਰਾ ਆਈ ਨਹੀਂ ਦਿਮਾਗ ਕੰਮ ਕਰਦਾ।
ਨਾ ਕੋਈ ਨਾ, ਆਪਾਂ ਸਹੀ ਵਕਤ ਆਉਣ ਤੇ। ਹੁਣ ਤਾਂ ਤੁਸੀਂ ਇਕੱਲੀ ਮੋਬਾਈਲ ਤੇ ਕੁੜੀ ਦੀ ਆਵਾਜ਼ ਸੁਣੀ ਆ, ਆਪਾਂ ਰੰਗੇ ਹੱਥੀਂ ਫੜਾਂਗੇ ਇਹਨੂੰ ਕੁੜੀ ਨਾਲ ਗੱਲ ਕਰਦਾ ਹੋਇਆ।
ਰੰਗੇ ਹੱਥੀ ਫੜਨ ਤੋਂ ਵੱਧ ਹੀ ਹੋ ਗਿਆ ਜਿਹੜਾ ਮੈਂ ਆਪਦੇ ਕੰਨਾਂ ਨਾਲ ਗੱਲ ਸੁਣ ਲਈ।
ਨਹੀਂ, ਇਹ ਤਾਂ ਕਈ ਵਾਰ ਚੱਲ ਤੁਹਾਨੂੰ ਜੇ ਮਾੜਾ ਮੋਟਾ ਵਹਿਮ ਰਹਿ ਗਿਆ ਹੋਵੇ, ਉਹ ਵੀ ਕੱਢ ਦਾਂਗੇ ਆਪਾਂ।
ਨਹੀਂ KiPPU, ਹੁਣ ਮੈਨੂੰ ਕੋਈ ਵਹਿਮ ਨਹੀਂ ਹੈਗਾ, ਮੇਰਾ ਸ਼ੱਕ ਯਕੀਨ 'ਚ ਬਦਲ ਗਿਆ ਹੁਣ।
ਬਸ ਮੇਰਾ ਤਾਂ ਉਹ ਤਾਂ ਤੁਹਾਡਾ ਆਪਸ 'ਚ ਮੈਟਰ ਰਹਿ ਗਿਆ, ਮੈਂ ਮਾਲਕਨ ਪਤੀ ਪਰਮੇਸ਼ਰ ਦਾ ਤੇ ਮੈਂ ਆਪਾਂ ਨੂੰ ਤਾਂ ਬਸ 5 ਦਿਨ ਆ ਤੁਹਾਡੇ ਕੋਲ।
ਪਤੀ ਪਰਮੇਸ਼ਰ, ਚੱਲ ਕੋਈ ਗੱਲ ਨਹੀਂ, ਮੈਂ ਤੇਰਾ ਕਰ ਦੂੰਗੀ, ਪਰ ਰੁਕ ਜਾ ਥੋੜਾ ਜਿਹਾ, ਚੰਗਾ ਕਰੂੰਗੀ ਹੱਲ ਪੱਕਾ ਤੇਰਾ।
ਕੋਈ ਨੀ।
ਕੀ ਕਰਾਂ ਯਾਰ, ਸਬੂਤ ਤਾਂ ਮਿਲ ਗਿਆ, ਮਿਲਿਆ ਵੀ KiPPU ਦੇ ਬਦੌਲਤ ਹੀ ਆ। ਗੱਲ ਕਰ, ਹੁਣ ਮੈਂ ਇਹਦੇ ਪੈਸਿਆਂ ਦਾ ਹੱਲ ਕਿਵੇਂ ਕਰਾਂ? ਇੰਨੇ ਪੈਸੇ ਹੁਣ ਜੱਸ ਵੀ ਨਹੀਂ ਮੇਰੇ ਅਕਾਊਂਟ 'ਚ ਕਰਦਾ ਪੈਸੇ, ਉਧਰੋਂ ਹਿਸਾਬ ਮੰਗਣ ਲੱਗ ਜਾਂਦਾ ਪਤੰਦਰ। ਅੱਗੇ ਕਦੇ ਨਹੀਂ ਸੀ ਉਹਨੇ ਮੇਰੇ ਤੋਂ ਹਿਸਾਬ ਮੰਗਿਆ ਪੈਸਿਆਂ ਦਾ, ਚਾਹੇ ਮੈਂ ਲੱਖ ਰੁਪਇਆ ਖੜੇ ਹੀ ਚਲਾ ਦਿੰਦੀ, ਕਦੇ ਐਂ ਨਹੀਂ ਸੀ ਉਹਨੇ ਮੈਨੂੰ ਪੁੱਛਿਆ ਵੀ ਇੰਨੇ ਪੈਸੇ ਤੇਰੇ ਕੋਲੇ ਸੀਗੇ, ਤੇਰੇ ਅਕਾਊਂਟ 'ਚ ਮੈਂ ਕਰੇ ਕਿੱਧਰ ਗਏ। ਹੁਣ ਜੇ 5000 ਵੀ ਚਲਾਉਂਦਾ ਨਾ, ਉਹ ਵੀ ਮੈਨੂੰ ਪੁੱਛੂਗਾ ਵੀ 5000 ਦਾ ਤੂੰ ਕੀ ਲਿਆਂਦਾ। ਹੁਣ ਇਹਨੂੰ ਇੰਨੇ ਪੈਸੇ ਮੈਂ ਕਿੱਥੋਂ ਦਊਂਗੀ? ਮੈਨੂੰ ਤਾਂ ਕੋਈ ਚੱਕ ਕੇ ਚੋਰੀਓਂ ਟੂਮ ਵੇਚਣੀ ਪੈ ਜਾਣੀ ਆ, ਹੋਰ ਨਹੀਂ ਮੇਰੇ ਕੋਲ ਕੋਈ ਹੱਲ। ਪਰ KiPPU ਨੂੰ ਤਾਂ ਪੈਸੇ ਦੇਣੇ ਹੀ ਪੈਣਗੇ। ਚੱਲ ਕਰੂੰਗੀ ਕੋਈ ਹੱਲ, ਕੇਰਾਂ ਜੱਸ ਨੂੰ ਘਰੇ ਆਉਣ ਦੇ, ਉਹਦੇ ਨਾਲ ਗੱਲ ਕਰਨ ਦੇ ਮੈਨੂੰ। ਓਹੋ, ਮਸਾਂ ਕੰਮ ਨਿਬੜਿਆ ਗਾ। ਹਾਂਜੀ ਸਰ।
ਠੀਕ ਆ ਜੀ।
ਠੀਕ ਆ ਤਾਂ ਠੀਕ ਹੈ, ਤੇ ਤੁਸੀਂ ਗਏ ਨਹੀਂ ਹੈਗੇ, ਕੇਜੇ ਨੇ ਸਾਰਾ ਇੰਤਜ਼ਾਮ ਕਰਤਾ ਤੁਹਾਡਾ।
ਬਹਿ ਜਾਓ ਇੱਕ ਮਿੰਟ।
ਚਲੋ ਕੋਈ ਗੱਲ ਨਹੀਂ, ਤੁਹਾਡਾ ਸਾਰਾ ਇੰਤਜ਼ਾਮ ਤਾਂ ਦੇਖੋ ਕਰਤਾ, ਠੀਕ ਹੈ, ਕੇਜੇ ਨੇ ਤੁਹਾਡੇ ਜਾਣ ਦਾ, ਤੇ ਤੁਸੀਂ ਆਪਦਾ ਸਮਾਨ ਚੱਕੋ ਤੇ ਜਾਓ।
ਸਾਰਿਆਂ ਦਾ ਇੰਤਜ਼ਾਮ ਮੈਂ ਕਰਿਆਗਾ।
ਤੁਸੀਂ ਕਾਹਦਾ ਕਰਨਾ ਇੰਤਜ਼ਾਮ? ਮੈਂ ਇੰਤਜ਼ਾਮ ਕਰਿਆ।
ਮੈਂ ਤਾਂ ਹੁਣ ਨਾ ਤੁਹਾਡੀਆਂ ਜੜਾਂ 'ਚ ਬਹਿ ਗਿਆ ਗੋਲ ਗਰੁੰਡੀ ਪਾ ਕੇ ਨਾਗ ਵਾਂਗੂ।
ਕਿਹੜੀਆਂ ਪਹੇਲੀਆਂ ਜਿਹੀਆਂ ਪਾਈ ਜਾਂਦੇ ਹੋ ਗੋਲ ਘਲੌਂਡੀ ਦੀਆਂ?
ਪਹੇਲੀਆਂ ਆ ਕੀ ਪਾਈ ਜਾਂਦੇ ਆ, ਤੈਨੂੰ ਦਿਖਾਉਣੇ ਆ ਇਹ।
ਹਾਏ ਸਰ, ਸੱਪ ਚੱਕੀ ਫਿਰਦੇ ਤੁਸੀਂ ਤਾਂ।
ਦੇਖ, ਇਹ ਹੱਥਾਂ 'ਚ ਜਾ ਕੇ ਰੱਖਦੇ ਆ।
ਚੱਕ ਲਓ ਇਹਨੂੰ।
ਕਿਉਂ, ਡਰ ਲੱਗਦਾ? ਲੈ।
ਕਿ ਨਕਲੀ ਆ?
ਉਰੇ ਆ ਜਾ ਬੇਟੇ। ਬਸ ਬਹਿ ਗਿਆ ਤਾਂ ਤੈਨੂੰ ਨੀ ਕੁਛ ਕਹਿੰਦਾ, ਤੂੰ ਬਹਿ ਜਾ ਨੇੜੇ ਹੋ ਕੇ।
ਨਕਲੀ ਆ ਨਾ?
ਮੈਂ ਨਾ ਐਂ ਬਹਿ ਗਿਆ ਤੇਰੀਆਂ ਜੜਾਂ 'ਚ। ਗੋਲ ਘਰੁੰਡੀ ਪਾ ਕੇ ਹੁਣ ਨੀ ਮੈਂ ਇੱਥੋਂ ਜਾਂਦਾ ਹੈਗਾ।
ਮੇਰੀਆਂ ਜੜਾਂ 'ਚ ਬਹਿ ਹੋ ਹੋ, ਤੁਸੀਂ ਸਾਫ਼ ਸਾਫ਼ ਕਹੋ ਨਾ ਵੀ ਮੈਂ ਤਾਂ ਕਾਲਾ ਨਾਗ ਆ ਕੇ ਮੈਂ ਤਾਂ ਬਹਿ ਗਿਆ ਤੇਰੀਆਂ ਜੜਾਂ 'ਚ।
ਬਹਿ ਗਿਆ ਮੈਂ ਕਿਹਾ।
ਹਾਂ, ਫਣ ਚੱਕ ਕੇ ਬਹਿ ਗਿਆ ਜਮਾ।
ਹਾਂ, ਜਮਾਂ ਬਣ ਕੇ ਬਹਿ ਗਿਆ।
ਪਤਾ ਕੋਈ ਨਹੀਂ ਤੇਰਾ ਕਿਹੜੇ ਵੇਲੇ ਡੰਗ ਲੈ।
ਡੰਗਣ ਦਾ ਕੋਈ ਦਵਾਰੀ।
ਹਾਂ, ਆਪਦੇ ਆਪ ਹੀ ਕੱਢ ਦੇਣਾ ਮੂੰਹ ਚੋਂ। ਜਿਹੜਾ ਕਾਲਾ ਨਾਗ ਹੁੰਦਾ ਨਾ, ਉਹ ਡੰਗ ਕੇ ਹੀ ਰਹਿੰਦਾ ਹੁੰਦਾ ਗਾ, ਕਿੰਨਾ ਮਰਜ਼ੀ ਉਹਨੂੰ ਦੁੱਧ ਪਿਆ ਲਾ।
ਦੇਖੀ ਸਹੀ। ਮੈਂ ਫਿਰ ਉਹ ਆ ਦਿਖਾਤਾ ਤੈਨੂੰ ਵੀ ਇਹਦੇ ਵਾਂਗੂ ਬਣ ਕੇ ਬਹਿ ਗਿਆ ਏਂ ਸਾਜਲੀ ਵਾਲਾ।
ਨਾ ਤੁਸੀਂ ਮੇਰੀ ਗੱਲ ਸੁਣੋ, ਤੁਹਾਨੂੰ ਚਾਹੀਦਾ ਕੀ ਸੀਗਾ ਇੱਥੋਂ ਜਾਣ ਦਾ?
ਤੇਰੇ ਜੜਾਂ 'ਚ ਬਹਿ ਗਿਆ।
5 ਲੱਖ ਕਿਹਾ ਸੀ ਨਾ ਤੁਸੀਂ, 5 ਦਾ ਵੀ ਤੁਹਾਨੂੰ ਮੈਂ 15 ਦਿੱਤਾ, ਫੇਰ ਤੁਸੀਂ ਇੱਥੇ ਕਿਉਂ ਰਹਿੰਦੇ ਹੋ? ਕਿਉਂ ਨਹੀਂ ਜਾਂਦੇ?
ਉਹ ਮੇਰੀ ਗੱਲ ਨਾ ਕਿਸੇ ਨਾਲ ਹੋ ਗਈ, ਕੋਠੀਆਂ ਪਾਵਾਂਗੇ, ਸਾਰਾ ਕੁਝ ਕਰਾਂਗੇ।
ਕਿਹੜੀਆਂ ਕੋਠੀਆਂ? ਹੁਣ ਕਿਹੜੀ ਡੀਲ ਕਰੀ ਜਾਂਦੇ ਹੋ ਤੁਸੀਂ?
ਤੈਨੂੰ ਪਤਾ ਹੀ ਨਹੀਂ ਸਾਡੀਆਂ ਗੱਲਾਂ ਦਾ।
ਕੇਜੇ ਨੂੰ ਮੈਂ ਕਹਿਤਾ ਸੀਗਾ, ਮੈਂ ਕਿਹਾ ਇੱਥੇ ਬੌਸ ਹੁਣ ਤੇਰਾ ਰਹਿਣਾ ਨਹੀਂ ਚਾਹੀਦਾ। ਉਹ ਕਹਿੰਦਾ ਮੇਰਾ ਵਾਅਦਾ ਹੈਗਾ ਤੇਰੇ ਨਾਲ, ਅੱਜ ਅੱਜ ਬੌਸ ਵਗ ਜੂਗਾ। ਆਉਣ ਦੇ ਸਹੀ ਉਹਨੂੰ, ਫਿਰ ਮੈਂ ਪੁੱਛਦੀ ਹਾਂ ਅੱਜ ਤੂੰ ਕਿਵੇਂ ਨਹੀਂ ਜਾਂਦਾ ਇੱਥੋਂ?
ਉਹਨੂੰ
ਬਸ ਤੁਸੀਂ ਐਂ ਕਹੋ ਵੀ ਮੈਂ ਜਾਣਾ ਨਹੀਂ, ਇੱਥੇ ਹੀ ਰਹਿ ਗਿਆ।
ਇਹ ਰਹੂ ਤੇ ਫਿਰ ਮੈਂ ਆਖੀ ਹੈ ਨਾ ਵੀ ਮੈਂ ਤਾਂ ਹੁਣ ਗੋਲ ਗੋਲ ਹੁੰਡੀ ਪਾ ਨਹੀਂ, ਇੱਥੇ ਹੀ ਰਹੂੰਗਾ ਤੁਹਾਡੇ ਚਰਨਾਂ 'ਚ ਹੀ।
ਮੇਰੇ ਚਰਨਾਂ 'ਚ ਰਹਿਣ ਦੀ ਜ਼ਰੂਰਤ ਨਹੀਂ, ਕੇਜੇ ਨੂੰ ਆ ਜਾਣ ਦੇ, ਮੈਂ ਉਹਦੇ ਨਾਲ ਇੱਕ ਪਾਸਾ ਕਰ ਦੂੰ। ਜਾਂ ਤਾਂ ਉਹ ਮੈਨੂੰ ਰੱਖ ਲੈ ਇੱਥੇ ਜਾਂ ਫਿਰ ਤੈਨੂੰ ਰੱਖ ਲੈ, ਠੀਕ ਹੈ? ਸਾਡੇ ਦੋ ਆਪਣੇ ਦੋਵਾਂ ਚੋਂ ਇੱਕ ਨੂੰ ਰੱਖਣਾ ਪੈਣਾ ਉਹਨੂੰ। ਮੈਂ ਗੱਲ ਕਰੂੰਗੀ ਉਹਦੇ ਨਾਲ, ਤੁਸੀਂ ਬੈਠੇ ਰਹੋ।
ਤੈਨੂੰ ਤਾਂ ਅਸੀਂ ਉਹੀ ਨਹੀਂ ਜਾਣ ਦਿੰਦੇ, ਸਾਨੂੰ ਸੋਹਣੇ ਬਹੁਤ ਲੱਗਦੇ ਹੋ।
ਕੋਈ ਨਾ।
ਦੇਖੋ ਗੱਲਾਂ ਕਰਦੀ, ਕਈਆਂ ਹੀ ਗੱਲਾਂ ਕਰਦੀ ਹੈ, ਦੇਖ ਲਾ। ਆਪ ਐਡਾ ਉਹ ਕਰਦੇ ਆ ਵੀ ਇੰਨੇ ਆ ਕਰਤਾ, ਬਾਹ ਕਰਤਾ, ਫਲਾਨਾ ਕਰਤਾ, ਕੋਈ ਗੱਲ ਨਹੀਂ। ਦੇਖ ਲੈ ਇਹ ਕੀ ਕਰਦੀ ਹੈ ਗੱਲਾਂ, ਕਿਸੇ ਨੂੰ ਐ ਨਹੀਂ ਪਤਾ ਵੀ ਇਹ ਪੈਸੇ ਕਿੱਥੋਂ ਕੱਢ ਲਏ ਨੇ, ਵੀ ਕਿੱਥੇ ਦੇ ਪਏ ਸੀ ਸਾਹਮਣੇ ਉਹਦੇ ਦੇ, ਤੇ ਕਰੋੜਾਂ ਰੁਪਈਆਂ ਦੇ ਹਿਸਾਬ ਨਾਲ ਕੱਢ ਲਿਆ ਮੈਂ। ਤੇ ਉਹ ਕੇਜੇ ਨੂੰ ਦੱਸੂਗਾ, ਚਾਹੇ ਉਹਨੂੰ ਪਤਾ ਹੀ ਹੈਗਾ, ਉਹਨੂੰ ਦਿਖਾ ਤੇ ਦੱਸ ਤੇ ਸਾਰਾ ਕੁਛ। ਇਹ ਘਰੋਂ ਕੱਢਣ ਨੂੰ ਫਿਰਦੀ ਆ, ਦੇਖ ਲਾ। ਅਖੇ ਚਾਹੇ ਮੈਂ ਵਗ ਜੂ, ਆਏ ਨਹੀਂ ਸੋਚਦੀ ਵੀ ਆਪਣਾ ਘਰ ਬਾਰ ਬਣਾਊਗਾ। ਹੁਣ ਮੈਂ ਥੋੜ੍ਹਾ ਹੀ ਜਾਂਦਾ, ਹੁਣ ਤਾਂ ਮੈਂ ਜੱਚ ਕੇ ਹੀ ਬਹਿ ਗਿਆ ਇੱਥੇ।
ਆ ਬੈਠਾ ਹੈਗਾ ਸਾਹਿਬ ਬਣਿਆਗਾ ਮੁੱਚਾ। ਕਿੱਧਰ ਗਏ ਸੀਗੇ?
ਉਹ ਇੱਥੇ ਹੀ ਜਾ ਕੇ ਆਇਆ ਸੀਗਾ ਦੁਕਾਨ ਤੇ, ਹੋਰ ਮੈਂ ਕਿੱਥੇ ਜਾਣਾ ਗਾ।
ਅੱਛਾ, ਤੇ ਫੋਨ ਘਰੇ ਧਰ ਗਿਆ ਅੱਜ?
ਫੋਨ ਚਾਰਜ ਤੇ ਲੱਗਿਆ ਪਿਆ ਹੋਊਗਾ ਜਾਂ ਊਂ ਹੀ ਰਹਿ ਗਿਆ ਹੋਊਗਾ, ਮੈਂ ਚਾਰਜ ਚੂਰਜ ਤੇ ਲੱਗਿਆ ਪਿਆ ਹੋਊਗਾ।
ਹੈਂ?
ਕਿਉਂ, ਕੀ ਹੋ ਗਿਆ?
ਹੋਇਆ ਤਾਂ ਕੁਛ ਨਹੀਂ, ਤੇ ਮੈਂ ਕਹਿੰਦੀ ਸੀ ਤੂੰ ਕੁੜੀਆਂ ਨਾਲ ਗੱਲਾਂ ਕਰਦਾ ਨਹੀਂ ਹੈਗਾ ਫੋਨ ਤੇ?
ਨਾ ਲੈ, ਤੈਨੂੰ ਕਿੰਨੇ ਕੁ ਵਾਰੀ ਦੱਸਾਂ, ਤੂੰ ਖੜਾ ਤਾਂ ਛੱਡ ਦੇ।
ਹੈਂ? ਅੱਛਾ, ਖੇੜਾ ਛੱਡਦਾ ਮੈਂ?
ਹਾਂ।
ਸੱਚੋ ਸੱਚ ਦੱਸ ਦੇ।
ਲੈ ਕਿੰਨੇ ਕੁ ਵਾਰੀ ਦੱਸਾਂ ਸੋਨੀ ਯਾਰ।
ਲਾਸਟ ਵਾਰੀ ਆ, ਦੇਖ ਇਸ ਤੋਂ ਬਾਅਦ ਮੈਂ ਪੁੱਛਦੀ ਨਹੀਂ ਫਿਰ ਤੈਨੂੰ। ਦੱਸ।
ਨਹੀਂ।
ਅੱਛਾ, ਤੇ ਇੱਕ ਆਹ ਤੇਰੇ ਫੋਨ ਤੇ ਆ ਨੰਬਰ ਕਿਹਦਾ ਗਾ?
ਕਿਹੜਾ? ਮੈਨੂੰ ਕੀ ਪਤਾ ਕਿਹਦਾ ਹੈਗਾ, ਨੌ ਨੰਬਰ ਆ ਗਿਆ ਹੋਊਗਾ ਹੁਣ, ਨੰਬਰ ਜੋ ਸੇਫ ਹੀ ਨਹੀਂ ਹੈਗਾ।
ਗੱਲ ਨਹੀਂ ਹੁੰਦੀ ਤੇਰੀ?
ਮੇਰੀ ਕਦੋਂ ਗੱਲ ਹੋਈ ਹੈ ਯਾਰ?
ਅੱਛਾ, ਤੈਨੂੰ ਫਿਰ ਮੈਂ ਸੁਣਾਵਾਂ, ਮੇਰੀ ਗੱਲ ਹੋਈ ਹੈ ਜੇ ਤੇਰੀ ਨਹੀਂ ਹੋਈ।
ਕੀ ਸੁਣਾਉਣਾ?
ਹੋਣ ਵਾਲੀ ਵਾਈਫ?
ਫੋਨ ਨੂੰ ਹੱਥ ਛੱਡ।
ਮੈਂ ਜੱਸ ਦੀ ਵਾਈਫ ਹਾਂ। ਜੱਸ ਦੀ ਮੈਰਿਜ ਹੋਈ ਨੂੰ 3 ਸਾਲ ਹੋ ਗਏ। ਤੁਸੀਂ ਕਦੋਂ ਕੋ ਉਹ ਨਾਲ ਰਿਲੇਸ਼ਨਸ਼ਿਪ ਤੋਂ? ਵੀ ਸਾਲ ਦੇ ਕਰੀਬ ਹੋ ਗਿਆ।
ਕੀ ਪਤਾ ਕੌਣ ਹੈ ਯਾਰ।
ਧਿਆਨ ਨਾਲ ਸੁਣ ਲੈ, ਸੁਣ ਤਾਂ ਲੈ ਸਾਰੀ ਗੱਲ।
ਨਹੀਂ, ਫਿਰ ਵੀ ਦੱਸੋ ਤਾਂ ਸਹੀ ਇੱਕ ਵਾਰੀ ਵੀ ਤੁਹਾਡਾ ਕਿਹੜਾ ਸ਼ਹਿਰ ਆ ਕਿ ਪਿੰਡ ਹੈ?
ਨਹੀਂ ਨਹੀਂ, ਮੈਂ ਤੁਹਾਨੂੰ ਕੁਛ ਨਹੀਂ ਦੱਸਣਾ ਹੈਗਾ, ਮੈਂ ਜੱਸ ਨਾਲ ਗੱਲ ਕਰਨੀ ਹੈ, ਤੁਸੀਂ ਕਰਵਾ ਦਿਓ।
ਨਹੀਂ, ਤੁਸੀਂ ਮੇਰੇ ਨਾਲ ਹੀ ਗੱਲ ਕਰ ਲਓ। ਜੱਸ ਮੇਰੇ ਹਸਬੈਂਡ ਦਾ, ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਉਹਨਾਂ ਨੂੰ ਵੀ ਤੁਹਾਡਾ ਫੋਨ ਆਇਆ ਸੀ।
ਐਵੇਂ ਕਿਵੇਂ? ਮੈਂ ਤਾਂ ਗੱਲ ਹੀ ਜੱਸ ਨਾਲ ਕਰਨੀ ਹੈ।
ਫਿਰ ਇਹ ਤੋਂ ਬਾਅਦ ਤਾਂ ਜੱਸ ਨਾਲ ਤੁਹਾਡੀ ਗੱਲ ਹੋ ਨਹੀਂ ਸਕਦੀ, ਠੀਕ ਹੈ ਨਾ?
ਐਵੇਂ ਕਿਵੇਂ ਹੋ ਗਿਆ? ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ?
ਮੈਂ ਉਹਦੀ ਵਾਈਫ ਹਾਂ, ਹੋਰ ਕੌਣ ਹੈ?
ਕਿਉਂ, ਕੀ ਆ ਇਹ ਫਿਰ?
ਕੀ ਪਤਾ।